ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Superior Study Channel ਤੇ ਆਪ ਸਭ ਦਾ ਹਾਰਦਿਕ ਸਵਾਗਤ ਹੈ। ਆਪਣੇ ਇਸ ਚੈਨਲ ਤੇ ਅਸੀਂ ਕਰ ਰਹੇ ਹਾਂ ਪੰਜਾਬੀ ਵਿਸ਼ੇ ਦੀ ਤਿਆਰੀ, ਜਿਸ ਦੇ ਵਿੱਚ ਹੁਣ ਸਾਡੇ ਚੱਲ ਰਹੇ ਨੇ ਮੌਕ ਟੈਸਟ। ਇਸ ਤੋਂ ਪਹਿਲਾਂ ਅਸੀਂ ਬਹੱਤਰ ਮੌਕ ਟੈਸਟ ਕਰ ਚੁੱਕੇ ਹਾਂ ਤੇ ਅੱਜ ਦਾ ਸਾਡਾ ਮੌਕ ਟੈਸਟ ਹੈ ਤਿਹੱਤਰ ਨੰਬਰ। ਇਸ ਤੋਂ ਪਹਿਲਾਂ ਕਿ ਆਪਣਾ ਅੱਜ ਦਾ ਮੌਕ ਟੈਸਟ ਸਟਾਰਟ ਕਰੀਏ, ਆਪਾਂ ਡਿਸਕਸ ਕਰ ਲੈਂਦੇ ਹਾਂ ਇਸ ਤੋਂ ਪਹਿਲਾਂ ਵਾਲੇ ਮੌਕ ਟੈਸਟ ਦੇ ਵਿੱਚ ਪੁੱਛੇ ਗਏ ਕੁਐਸਚਨਸ ਦੇ ਆਨਸਰ। ਠੀਕ ਹੈ ਜੀ, ਤਾਂ ਪਹਿਲਾ ਕੁਐਸਚਨ ਤੁਹਾਡੇ ਤੋਂ ਪੁੱਛਿਆ ਗਿਆ ਸੀ ਨੌ ਸੌ ਇਕਾਹਠ ਨੰਬਰ, ਗੁਰੂ ਘਰ ਰਚਨਾ ਕਿਸ ਦੀ ਹੈ? ਤਾਂ ਇਸ ਦਾ ਸਹੀ ਉੱਤਰ ਹੈ ਜੀ ਪਿਆਰਾ ਸਿੰਘ ਪਦਮ। ਅਗਲਾ ਤੁਹਾਡਾ ਕੁਐਸਚਨ ਸੀਗਾ ਨੌ ਸੌ ਚੌਂਹਠ ਨੰਬਰ ਕੁਐਸਚਨ, ਜਿਸ ਦੇ ਵਿੱਚ ਤੁਹਾਨੂੰ ਪੁੱਛਿਆ ਗਿਆ ਸੀ ਖੁੱਲ੍ਹਾ ਦਰ ਰਚਨਾ ਕਿਸ ਦੀ ਹੈ? ਤਾਂ ਇਸ ਕੁਐਸਚਨ ਦਾ ਸਹੀ ਉੱਤਰ ਹੈ ਗੁਰਬਖਸ਼ ਸਿੰਘ ਪ੍ਰੀਤਲੜੀ। ਠੀਕ ਹੈ ਜੀ, ਅੱਜ ਦੇ ਇਸ ਮੌਕ ਟੈਸਟ ਦੇ ਵਿੱਚ ਅਸੀਂ ਕਰਾਂਗੇ ਟੌਪ ਵੀਹ ਕੁਐਸਚਨ ਤੇ ਤੁਹਾਨੂੰ ਮਿਲਣਗੇ ਦਸ ਸੈਕਿੰਡ ਹਰ ਇੱਕ ਕੁਐਸਚਨ ਦਾ ਉੱਤਰ ਦੇਣ ਦੇ ਲਈ। ਤੇ ਜੇਕਰ ਤੁਹਾਨੂੰ ਜ਼ਿਆਦਾ ਸਮਾਂ ਚਾਹੀਦਾ ਹੈ ਤਾਂ ਤੁਸੀਂ ਵੀਡੀਓ ਨੂੰ ਰੋਕ ਸਕਦੇ ਹੋ ਤੇ ਬਾਅਦ 'ਚ ਆਪਣੇ ਆਨਸਰ ਤੇ ਪਹੁੰਚ ਸਕਦੇ ਹੋ। ਠੀਕ ਹੈ ਜੀ, ਤੇ ਜੋ ਸਟੂਡੈਂਟਸ ਨਵੇਂ ਨੇ ਆਪਣੇ ਇਸ ਚੈਨਲ ਉੱਪਰ, ਤਾਂ ਉਹਨਾਂ ਲਈ ਦੱਸ ਦਈਏ ਕਿ ਇਸ ਤੋਂ ਪਹਿਲਾਂ ਦੇ ਜਿੰਨੇ ਵੀ ਮੌਕ ਟੈਸਟ ਹੋਏ ਨੇ, ਉਹਨਾਂ ਸਾਰਿਆਂ ਦਾ ਲਿੰਕ ਮਿਲੇਗਾ ਤੁਹਾਨੂੰ ਇਸ ਵੀਡੀਓ ਦੇ ਆਈ ਬਟਨ ਤੋਂ, ਤੇ ਬਾਕੀ ਦੇ ਥਿਊਰੀ ਲੈਕਚਰਸ ਦੇ ਲਿੰਕਸ ਮਿਲ ਜਾਣਗੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ। ਚਲੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਮੌਕ ਟੈਸਟ। Good luck. ਅੱਜ ਦਾ ਸਾਡਾ ਪਹਿਲਾ ਕੁਐਸਚਨ ਹੈ ਜੀ ਨੌ ਸੌ ਛਿਆਹਠ ਨੰਬਰ, ਪ੍ਰਾਰਥਨਾ ਨਿਬੰਧ ਦਾ ਲੇਖਕ ਹੈ? ਪ੍ਰਿੰਸੀਪਲ ਤੇਜਾ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ, ਡਾਕਟਰ ਬਲਵੀਰ ਸਿੰਘ ਜਾਂ ਫਿਰ ਸਰਦਾਰ ਕਪੂਰ ਸਿੰਘ। ਚਲਿਏ ਆਪਣੇ ਸਹੀ ਉੱਤਰ ਵੱਲ, ਤਾਂ ਸਹੀ ਉੱਤਰ ਹੈ ਆਪਸ਼ਨ ਈੜੀ, ਡਾਕਟਰ ਬਲਬੀਰ ਸਿੰਘ ਦੁਆਰਾ ਲਿਖਿਆ ਗਿਆ ਹੈ ਨਿਬੰਧ ਪ੍ਰਾਰਥਨਾ। ਠੀਕ ਹੈ ਜੀ, ਪੰਜਾਬ ਬੋਰਡ ਦੇ ਸਿਲੇਬਸ ਦੇ ਵਿੱਚ ਵੀ ਹੈ ਇਹ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਸਤਾਹਠ ਨੰਬਰ, ਨਿਪੁੰਨ ਸ਼ਬਦ ਦਾ ਸਮਾਨਾਰਥੀ ਚੁਣੋ। ਗੁਣਵਾਨ, ਮੁਹਾਰਤ, ਪਰਪੱਕ, ਤਜਰਬਾ।
ਹਾਂਜੀ, ਥੋੜਾ ਉਲਝਾਉਣ ਜਿਹੇ ਵਾਲਾ ਕੁਐਸਚਨ ਹੈ ਇਹ, ਠੀਕ ਹੈ, ਪਰ ਆਸਾਨੀ ਨਾਲ ਤੁਸੀਂ ਚੁਣ ਲਿਆ ਹੋਵੇਗਾ I hope. ਤਾਂ ਸਹੀ ਕੁਐਸਚਨ ਹੈ ਸਾਡਾ, ਸੌਰੀ, ਸਹੀ ਆਪਸ਼ਨ ਹੈ ਸਾਡੀ ਆਪਸ਼ਨ ਈੜੀ, ਪਰਪੱਕ। ਠੀਕ ਹੈ, ਗੁਣਵਾਨ ਨਹੀਂ ਕਰਨਾ, ਇਸ ਦਾ ਆਨਸਰ ਪਰਪੱਕ ਕਰਨਾ ਹੈ। ਠੀਕ ਹੈ ਜੀ। ਅਗਲਾ ਕੁਐਸਚਨ ਹੈ ਨੌ ਸੌ ਅਠਾਹਠ ਨੰਬਰ, ਸੰਗ ਸ਼ਬਦ ਦੇ ਪ੍ਰਯੋਗ ਨਾਲ ਕਿਹੜਾ ਵਾਕ ਸਹੀ ਨਹੀਂ ਢੁਕਦਾ? ਬੱਚਾ ਮਹਿਮਾਨਾਂ ਤੋਂ ਸੰਗ ਮਹਿਸੂਸ ਕਰ ਰਿਹਾ ਸੀ। ਮਾੜੇ ਲੋਕਾਂ ਦਾ ਸੰਗ ਕਰਨ ਤੋਂ ਗੁਰੇਜ਼ ਕਰੋ। ਉੱਚੀ ਬੋਲਣ ਕਰਕੇ ਮੇਰਾ ਸੰਗ ਸੁੱਜ ਗਿਆ ਸੀ। ਸਾਧੂਆਂ ਦਾ ਸੰਗ ਕਰਕੇ ਬੁਰਾ ਮਨੁੱਖ ਵੀ ਭਲਾ ਹੋ ਨਿਬੜਦਾ ਹੈ। ਹਾਂਜੀ, ਕਰਦੇ ਹਾਂ ਇਸ ਕੁਐਸਚਨ ਦਾ ਸਹੀ ਉੱਤਰ। ਤਾਂ ਸਹੀ ਉੱਤਰ ਹੈ ਆਪਸ਼ਨ ਈੜੀ। ਇੱਥੇ ਜਿਹੜੀ ਵਰਤੋਂ ਹੈ ਉਹ ਗਲਤ ਹੋਈ ਹੈ, ਠੀਕ ਹੈ, ਕਿਉਂਕਿ ਇੱਥੇ ਅਸਲ ਦੇ ਵਿੱਚ ਸੰਗ ਆਹ ਵਾਲਾ ਸ਼ਬਦ ਆਉਣਾ ਸੀ। ਠੀਕ ਹੈ ਜੀ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਉਣੱਤਰ ਨੰਬਰ, ਕਾਕਾ ਪਾਤਰ ਕਿਸ ਕਹਾਣੀ ਵਿੱਚ ਹੈ? ਬੰਮ ਬਹਾਦਰ, ਕੁਲਫੀ, ਦੁੱਧ ਦਾ ਛੱਪੜ ਜਾਂ ਫਿਰ ਅਣਹੋਈ? ਹਾਂਜੀ, ਬਹੁਤ ਇੰਟਰਸਟਿੰਗ ਕੁਐਸਚਨ ਹੈ ਤੇ ਬਹੁਤ ਇੰਟਰਸਟਿੰਗ ਕਹਾਣੀ ਹੈ ਇਹ, ਮਨੋਵਿਗਿਆਨਿਕ ਆਧਾਰ ਤੇ ਲਿਖੀ ਹੋਈ, ਸਭ ਨੇ ਪੜ੍ਹੀ ਹੋਏਗੀ। ਤਾਂ ਸਹੀ ਉੱਤਰ ਹੈ ਆਪਸ਼ਨ ਐੜਾ, ਕੁਲਫੀ ਕਹਾਣੀ। ਠੀਕ ਹੈ, ਕੱਕਾ ਕੁਲਫੀ, ਕੱਕਾ ਕਾਕਾ, ਤੇ ਵੈਸੇ ਵੀ ਕਾਕੇ ਨੂੰ ਹੀ ਕੁਲਫੀ ਜ਼ਿਆਦਾ ਪਸੰਦ ਹੁੰਦੀ ਹੈ, ਬੱਚਿਆਂ ਨੂੰ ਜ਼ਿਆਦਾ ਪਸੰਦ ਹੁੰਦੀ ਹੈ। ਠੀਕ ਹੈ। ਹਾਂਜੀ, ਕੁਐਸਚਨ ਨੰਬਰ ਨੌ ਸੌ ਸੱਤਰ, ਸੂਫੀ ਕਵੀਆਂ ਦਾ ਸਹੀ ਕਾਲਕ੍ਰਮ ਚੁਣੋ। ਠੀਕ ਹੈ, ਸਟੂਡੈਂਟਸ ਦੀ ਡਿਮਾਂਡ ਸੀ ਕਿ ਸੂਫੀ ਕਾਵਿ ਬਾਰੇ ਵੀ ਕੁਐਸਚਨ ਸ਼ਾਮਿਲ ਕੀਤੇ ਜਾਣ। ਸੋ ਇਹ ਰਿਹਾ ਤੁਹਾਡਾ ਕੁਐਸਚਨ। ਇਹ ਤੁਸੀਂ ਅਲੱਗ-ਅਲੱਗ ਚਾਰ ਆਪਸ਼ਨ ਤੁਹਾਨੂੰ ਮਿਲੀਆਂ ਹੋਈਆਂ ਨੇ, ਤੁਸੀਂ ਪੜ੍ਹਨਾ ਹੈ ਕਿ ਸਹੀ ਕਾਲਕ੍ਰਮ ਕਿਹੜਾ ਹੈ ਤੇ ਪੜ੍ਹ ਕੇ ਚੁਣ ਕੇ ਟਿਕ ਕਰ ਲਓ ਜੀ। ਤੁਹਾਡਾ ਸਮਾਂ ਸਟਾਰਟ ਹੁੰਦਾ ਹੈ ਹੁਣ ਤੋਂ।
ਹਾਂਜੀ, ਥੋੜਾ ਐਕਸਟਰਾ ਟਾਈਮ ਦਿੱਤਾ ਸੀ ਤੁਹਾਨੂੰ ਮੈਂ। ਤੇ ਕਰਦੇ ਹਾਂ ਸਹੀ ਆਨਸਰ ਟਿਕ ਫਿਰ। ਆਪਸ਼ਨ ਸੱਸਾ, ਸ਼ਾਹ ਹੁਸੈਨ, ਉਸ ਤੋਂ ਬਾਅਦ ਬੁੱਲੇ ਸ਼ਾਹ, ਉਸ ਤੋਂ ਬਾਅਦ ਗੁਲਾਮ ਫਰੀਦ। ਠੀਕ ਹੈ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਇਕਹੱਤਰ ਨੰਬਰ, ਲੋਕ ਗਹਿਣਿਆਂ ਨਾਲ ਸੰਬੰਧਿਤ ਸਹੀ ਵਰਗ ਹੈ। ਆਪਸ਼ਨ ਊੜਾ ਪੰਜੇਬ, ਝਾਂਜਰ, ਮੁੰਦਰੀ, ਨੌ ਲੱਖਾ ਹਾਰ। ਆਪਸ਼ਨ ਐੜਾ ਗਾਨੀ, ਛੱਲਾ, ਚੂੜੀ, ਘੜੀ। ਆਪਸ਼ਨ ਈੜੀ ਕੈਂਠਾ, ਗੋਖੜੂ, ਪਿੱਪਲ ਪੱਤੀਆਂ। ਤੇ ਆਪਸ਼ਨ ਸੱਸਾ ਝੁਮਕੇ, ਬ੍ਰੈਸਲੇਟ, ਕੜਾ, ਤੀਲੀ। ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਈੜੀ। ਅਗਲਾ ਕੁਐਸਚਨ ਹੈ ਨੌ ਸੌ ਬਹੱਤਰ ਨੰਬਰ, ਲੋਕ ਗਾਥਾ ਰੂਪ ਦੇ ਪਰਿਭਾਸ਼ਿਕ ਤੱਤ ਹਨ। ਆਪਸ਼ਨ ਪਹਿਲੀ ਕਥਾ, ਸਾਹਸ, ਕਾਵਿ, ਸੂਰਬੀਰਤਾ। ਆਪਸ਼ਨ ਨੰਬਰ ਦੋ ਯੁੱਧ, ਕਥਾ, ਪੂਰਨ ਦੁਖਾਂਤ। ਆਪਸ਼ਨ ਤਿੰਨ ਕਹਾਣੀ, ਵੀਰਤਾ, ਗਾਥਾ, ਵਰਣਨ। ਤੇ ਲਾਸਟ ਹੈ ਜੀ ਇਹਨਾਂ ਵਿੱਚੋਂ ਕੋਈ ਵੀ ਉਪਯੁਕਤ ਨਹੀਂ, ਕੋਈ ਵੀ ਢੁਕਵਾਂ ਆਨਸਰ ਨਹੀਂ ਹੈ। ਹਾਂਜੀ, ਤਾਂ ਸਾਡਾ ਸਹੀ ਆਨਸਰ ਹੈ ਆਪਸ਼ਨ ਊੜਾ ਕਥਾ, ਸਾਹਸ, ਕਾਵਿ, ਸੂਰਬੀਰਤਾ। ਨੈਕਸਟ ਕੁਐਸਚਨ ਨੌ ਸੌ ਤਿਹੱਤਰ ਨੰਬਰ, ਅਖਾਣ ਰੂਪ ਦੀ ਸਰਵੋਤਮ ਢੁਕਵੀਂ ਵਿਸ਼ੇਸ਼ਤਾ ਹੈ। ਸੰਜਮ, ਢੁਕਵੀਂ ਸ਼ੈਲੀ, ਲੈਮਈ। ਅਗਲੀ ਆਪਸ਼ਨ ਹੈ ਜੀ ਚੁਸਤ ਵਾਕ, ਮੁਕੰਮਲ ਪ੍ਰਗਟਾਅ ਤੇ ਅਨੁਭਵੀ। ਈੜੀ ਆਪਸ਼ਨ ਹੈ ਘਟਨਾ ਪ੍ਰਸੰਗ, ਲੋਕ ਮੁਖਤਾ। ਤੇ ਲਾਸਟ ਹੈ ਜੀ ਪ੍ਰਸੰਗ ਵਿਸ਼ੇਸ਼ ਤੇ ਸਮੂਹਿਕਤਾ।
ਹਾਂਜੀ, ਧਿਆਨ ਨਾਲ ਚੂਜ਼ ਕਰਨਾ ਕਿਉਂਕਿ ਬਹੁਤ ਰਲੀਆਂ ਮਿਲੀਆਂ ਸਾਡੇ ਕੋਲ ਆਪਸ਼ਨਸ ਨੇ। ਤਾਂ ਸਹੀ ਉੱਤਰ ਹੈ ਸਾਡਾ ਆਪਸ਼ਨ ਐੜਾ, ਚੁਸਤ ਵਾਕ, ਮੁਕੰਮਲ ਪ੍ਰਗਟਾਅ ਤੇ ਅਨੁਭਵੀ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਚੁਹੱਤਰ ਨੰਬਰ, ਮਰਦਾਂ ਵੱਲੋਂ ਗਾਏ ਜਾਣ ਵਾਲੇ ਲੋਕ ਗੀਤਾਂ ਦਾ ਸਹੀ ਵਰਗ ਹੈ। ਆਪਸ਼ਨ ਪਹਿਲੀ ਅਠਵਾਰਾ, ਫੁਨਹੇ, ਸੁਹਾਗ, ਚੌਬਲੇ। ਆਪਸ਼ਨ ਦੂਸਰੀ ਸੱਦ, ਛੱਲਾ, ਮਾਹੀਆ, ਸੁਹਾਗ। ਤੀਸਰੀ ਢੋਲਾ, ਜਿੰਦੂਆ, ਮਾਹੀਆ, ਬੋਲੀ। ਤੇ ਲਾਸਟ ਹੈ ਜੀ ਘੋੜੀ, ਵਾਰ, ਟੱਪੇ ਤੇ ਬੋਲੀ। ਹਾਂਜੀ, ਚਲਿਏ ਸਹੀ ਉੱਤਰ ਵੱਲ। ਤਾਂ ਸਹੀ ਉੱਤਰ ਹੈ ਆਪਸ਼ਨ ਈੜੀ, ਢੋਲਾ, ਜਿੰਦੂਆ, ਮਾਹੀਆ ਤੇ ਬੋਲੀ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਪਚੱਤਰ ਨੰਬਰ, ਬਾਬਾ ਫਰੀਦ ਜੀ ਦੀ ਰਚਨਾ ਦੇ ਮੁੱਖ ਸੂਤਰ ਹਨ: ਅਧਿਆਤਮਵਾਦ, ਸ਼ਰੀਅਤ, ਸਦਾਚਾਰ। ਅਗਲੀ ਆਪਸ਼ਨ ਹੈ ਜੀ ਸਦਾਚਾਰ, ਵਿਦਰੋਹ, ਅਲੌਕਿਕਤਾ। ਤੀਸਰੀ ਆਪਸ਼ਨ ਹੈ ਨਾਬਰੀ, ਸ਼ਰਾ, ਅਲੌਕਿਕਤਾ, ਜਾਂ ਫਿਰ ਲਾਸਟ ਪ੍ਰਲੌਕਿਕਤਾ, ਬਿਰਹਾ, ਬਗਾਵਤ। ਹਾਂਜੀ, ਆਪਾਂ ਸਾਰੇ ਹੀ punjabi sahit ਦੇ ਵਿਦਿਆਰਥੀ ਹਾਂ, ਇਸ ਕਰਕੇ ਬਾਬਾ ਫਰੀਦ ਜੀ ਦੀਆਂ ਰਚਨਾਵਾਂ ਸਾਰਿਆਂ ਨੇ ਹੀ ਪੜ੍ਹੀਆਂ ਹੋਈਆਂ, ਤਾਂ ਕੋਈ ਮੁਸ਼ਕਿਲ ਨਹੀਂ ਆਉਣੀ ਇਸ ਕੁਐਸਚਨ ਦਾ ਆਨਸਰ ਦੇਣ ਲੱਗੇ। ਆਪਸ਼ਨ ਊੜਾ ਬਿਲਕੁਲ ਸਹੀ ਹੈ। ਅਧਿਆਤਮਵਾਦ ਪੇਸ਼ ਕੀਤਾ ਗਿਆ ਉਹਨਾਂ ਦੀਆਂ ਸਾਰੀਆਂ ਹੀ ਰਚਨਾਵਾਂ ਦੇ ਵਿੱਚ, ਤੇ ਸ਼ਰ੍ਹਾ ਦੇ ਉਹ ਹਮੇਸ਼ਾ ਹੀ ਪਾਬੰਦ ਰਹੇ ਨੇ, ਇਸ ਕਰਕੇ ਸ਼ਰੀਅਤ ਤੇ ਸਦਾਚਾਰ, ਨੈਤਿਕ ਗੁਣਾਂ ਦੀ ਗੱਲ ਆਮ ਹੀ ਮਿਲਦੀ ਹੈ ਸਾਨੂੰ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੇ ਵਿੱਚ। ਠੀਕ ਹੈ ਜੀ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਛਿਹੱਤਰ ਨੰਬਰ, ਨਦੀਓਂ ਪਾਰ ਰਾਂਝਣ ਦਾ ਠਾਣਾ, ਕੀਤਾ ਕੌਲ ਜ਼ਰੂਰੀ ਜਾਣਾ, ਮਿੰਨਤਾਂ ਕਰਾਂ ਮਲਾਹ ਦੇ ਨਾਲ। ਇਹਨਾਂ ਸਤਰਾਂ ਦੇ ਵਿੱਚ ਰਾਂਝਣ ਦਾ ਠਾਣਾ ਤੇ ਮਲਾਹ, ਇਹਨਾਂ ਸ਼ਬਦਾਂ ਦਾ ਕੀ ਭਾਵ ਹੈ? ਠੀਕ ਹੈ, ਕ੍ਰਮਵਾਰ ਤੁਸੀਂ ਇਹਦਾ ਭਾਵ ਦੱਸਣਾ ਹੈ। ਰਾਂਝੇ ਦਾ ਮੁਕਾਮ ਤੇ ਮੁਹਾਣਾ, ਸੈਕਿੰਡ ਆਪਸ਼ਨ ਇਸ਼ਟ ਤੇ ਮੁਰਸ਼ਿਦ, ਥਰਡ ਫਨਾ ਦਾ ਮੁਕਾਮ ਤੇ ਮੁਰਸ਼ਿਦ, ਤੇ ਲਾਸਟ ਹੈ ਜੀ ਹਕੀਕੀ ਇਸ਼ਕ ਤੇ ਮੁਰਸ਼ਿਦ। ਹਾਂਜੀ, ਚਲਿਏ ਸਹੀ ਉੱਤਰ ਵੱਲ। ਤਾਂ ਸਹੀ ਉੱਤਰ ਹੈ ਆਪਸ਼ਨ ਐੜਾ। ਬਹੁਤ ਹੀ ਇੰਟਰਸਟਿੰਗ ਕੁਐਸਚਨ ਲੱਗਿਆ ਹੈ ਮੈਨੂੰ, ਠੀਕ ਹੈ, ਬਹੁਤ ਜ਼ਿਆਦਾ ਵਧੀਆ। ਤਾਂ ਇੱਥੇ ਧਿਆਨ ਰੱਖਣਾ ਕਿ ਰਾਂਝਣ ਦਾ ਠਾਣਾ ਤੇ ਮਲਾਹ, ਠੀਕ ਹੈ। ਹੁਣ ਅਸਲੀ ਜਿਹੜੀ ਸਾਡੀ ਮੰਜ਼ਿਲ ਹੈ ਉਹ ਹੈ ਰਾਂਝਣ ਦਾ ਠਾਣਾ, ਮਤਲਬ ਇਸ਼ਟ, ਤੇ ਉਸ ਤੱਕ ਪਹੁੰਚਾਉਣ ਵਾਲਾ ਕੌਣ ਹੈ ਜੀ? ਮਲਾਹ। ਮਲਾਹ ਮਤਲਬ ਮੁਰਸ਼ਿਦ, ਗੁਰੂ, ਠੀਕ ਹੈ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਸਤੱਤਰ ਨੰਬਰ, ਕਿਹੜਾ ਜੁੱਟ ਢੁਕਵਾਂ ਨਹੀਂ ਹੈ? ਤੜਾਗੀ ਜਨਮ, ਮਕਾਨ ਮੌਤ, ਮਹਿੰਦੀ ਵਿਆਹ, ਚੌਂਕੇ ਪਰਿਵਾਰਕ ਸ਼ਮੂਲੀਅਤ, ਜਾਂ ਫਿਰ ਸਾਰੇ ਜੁੱਟ ਹੀ ਢੁਕਵੇਂ ਨੇ। ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਹਾਹਾ, ਇਹ ਸਾਰੇ ਜੁੱਟ ਹੀ ਬਿਲਕੁਲ ਸਹੀ ਨੇ। ਅਗਲਾ ਕੁਐਸਚਨ ਕਰਦੇ ਹਾਂ। ਹਾਜੀ ਲੋਕ ਮੱਕੇ ਨੂੰ ਜਾਂਦੇ, ਮੇਰਾ ਰਾਂਝਣ ਮਾਹੀ ਮੱਕਾ, ਸਤਰ ਕਿਸ ਸੂਫੀ ਕਵੀ ਦੀ ਹੈ? ਬੁੱਲੇ ਸ਼ਾਹ, ਅਲੀ ਹੈਦਰ, ਬਾਬਾ ਫਰੀਦ ਜਾਂ ਫਿਰ ਵਜ਼ੀਦ। And the correct option is ਊੜਾ, ਬੁੱਲੇ ਸ਼ਾਹ। ਅਗਲਾ ਕੁਐਸਚਨ ਹੈ ਜੀ ਨੌ ਸੌ ਉਨਾਸੀ ਨੰਬਰ, ਸ਼ਬਦ ਗੁਰੂ ਦੇ ਸੰਕਲਪ ਦੀ ਪੇਸ਼ਕਾਰੀ ਡੈਸ਼ ਬਾਣੀ ਵਿੱਚ ਹੋਈ ਹੈ। ਜਪ ਸਾਹਿਬ, ਸਿੱਧ ਗੋਸ਼ਟ, ਸੁਖਮਨੀ ਸਾਹਿਬ ਜਾਂ ਫਿਰ ਆਰਤੀ।
ਸਹੀ ਉੱਤਰ ਹੈ ਜੀ ਆਪਸ਼ਨ ਐੜਾ, ਸਿੱਧ ਗੋਸ਼ਟ। ਅਗਲਾ ਕੁਐਸਚਨ ਹੈ ਨੌਂ ਸੌ ਅੱਸੀ ਨੰਬਰ, ਗੁਰਮਤਿ ਸਿਧਾਂਤ ਅਨੁਸਾਰ ਭਗਤੀ ਪ੍ਰਕਾਰਾਂ ਦਾ ਸਹੀ ਜੁੱਟ ਹੈ। ਅਕਾਲ ਸ਼ਕਤੀ ਤੇ ਵਾਤਸਲ, ਨਿਰਗੁਣ ਸਰਗੁਣ, ਨਿਰੰਕਾਰ ਪ੍ਰੇਮ, ਆਕਾਸ਼ ਪਾਤਾਲ। ਹਾਂਜੀ, ਨਿਰਗੁਣ ਤੇ ਸਰਗੁਣ ਸਾਡਾ ਸਹੀ ਉੱਤਰ ਹੈ। ਅਗਲਾ ਕੁਐਸਚਨ ਨੌਂ ਸੌ ਇਕਿਆਸੀ ਨੰਬਰ, ਜੇ ਰਤ ਲੱਗੈ ਕੱਪੜੈ ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਇਹ ਤੁਕਾਂ ਕਿਸ ਦੀਆਂ ਨੇ? ਗੁਰੂ ਅਰਜਨ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ, ਜਾਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ। ਹਾਂਜੀ, ਤਾਂ ਰਾਈਟ ਆਪਸ਼ਨ ਹੈ ਸੱਸਾ। ਕੋਈ ਵੀ ਉੱਤਰ ਸਹੀ ਨਹੀਂ ਹੈ, ਤਾਂ ਉੱਤਰ ਸਹੀ ਕਿਹੜਾ ਹੈ ਫਿਰ ਉਹ ਤੁਸੀਂ ਦੱਸੋਗੇ। ਨੌਂ ਸੌ ਇਕਿਆਸੀ ਨੰਬਰ ਕੁਐਸਚਨ ਹੈ ਤੁਹਾਡੇ ਲਈ। ਵੀਡੀਓ ਨੂੰ ਪੌਜ਼ ਕਰ ਲਓ ਤੇ ਟਾਈਪ ਕਰ ਦਿਓ ਇਸ ਕੁਐਸਚਨ ਦਾ ਆਨਸਰ, ਇਹ ਤੁਕਾਂ ਕਿਸ ਗੁਰੂ ਸਾਹਿਬ ਦੀਆਂ ਨੇ? ਠੀਕ ਹੈ ਜੀ। ਅਗਲਾ ਕੁਐਸਚਨ ਹੈ ਨੌਂ ਸੌ ਬਿਆਸੀ ਨੰਬਰ, ਜਪ ਬਾਣੀ ਵਿਚਲੇ ਖੰਡਾਂ ਦੀ ਸਹੀ ਤਰਤੀਬ ਹੈ। ਆਪਸ਼ਨ ਊੜਾ ਧਰਮ ਗਿਆਨ ਸਰਮ ਕਰਮ ਸੱਚ। ਆਪਸ਼ਨ ਐੜਾ ਗਿਆਨ ਕਰਮ ਧਰਮ ਸ਼ਰਮ ਸੱਚ। ਗਿਆਨ ਸੱਚ ਕਰਮ ਧਰਮ ਸਰਮ। ਤੇ ਲਾਸਟ ਹੈ ਜੀ ਸਰਮ ਧਰਮ ਗਿਆਨ ਕਰਮ ਸੱਚ।
ਹਾਂਜੀ, ਤਾਂ ਜਿਹੜੇ ਸਟੂਡੈਂਟਸ ਨੂੰ ਜਪਜੀ ਸਾਹਿਬ ਦਾ ਜਿਹੜਾ ਪਾਠ ਹੈ ਉਹ ਆਉਂਦਾ ਹੋਏਗਾ, ਠੀਕ ਹੈ, ਜਾਂ ਜਿਹੜੇ ਪਾਠ ਕਰਦੇ ਹੋਣਗੇ ਉਹਨਾਂ ਨੂੰ ਕੋਈ ਮੁਸ਼ਕਿਲ ਨਹੀਂ ਆਏਗੀ ਇਸ ਦੇ ਵਿੱਚ, ਕਿਉਂਕਿ ਤੁਕਾਂ ਯਾਦ ਹੀ ਹੋਣਗੀਆਂ, ਠੀਕ ਹੈ। ਧਰਮ ਖੰਡ ਕਾ ਇਹੋ ਧਰਮ ਤੋਂ ਸਟਾਰਟ ਹੁੰਦੇ ਆ। ਤਾਂ ਸਾਡਾ ਸਹੀ ਆਨਸਰ ਹੈ ਆਪਸ਼ਨ ਊੜਾ। ਠੀਕ ਹੈ ਜੀ, ਤਾਂ ਅਸੀਂ ਟਿਕ ਕਰ ਦਾਂਗੇ ਆਪਸ਼ਨ ਊੜੇ ਤੇ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਤਿਰਾਸੀ ਨੰਬਰ, ਗਲਤ ਜੁੱਟ ਚੁਣੋ। ਆਪਸ਼ਨ ਊੜਾ ਮਾਰੂ ਸੋਲੇ ਮਹੱਲਾ ਪਹਿਲਾ, ਅਲਾਉਣੀਆਂ ਮਹੱਲਾ ਤੀਜਾ, ਬਾਵਨ ਅੱਖਰੀ ਭਗਤ ਕਬੀਰ ਜੀ, ਜਾਂ ਕੋਈ ਵੀ ਜੁੱਟ ਗਲਤ ਨਹੀਂ। ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਸੱਸਾ, ਕੋਈ ਵੀ ਜੁੱਟ ਗਲਤ ਨਹੀਂ ਹੈਗਾ। ਅਗਲਾ ਸਾਡਾ ਕੁਐਸਚਨ ਹੈ ਜੀ ਨੌ ਸੌ ਚੁਰਾਸੀ ਨੰਬਰ, ਸਹੀ ਜੁੱਟ ਚੁਣੋ। ਗੁਰਬਖਸ਼ ਸਿੰਘ ਮੌਤ ਰਾਣੀ ਦਾ ਘੁੰਡ, ਕਮਲਾ ਅਕਾਲੀ ਰੂਪ ਰੀਝਾਂ, ਹਰਿੰਦਰ ਰੂਪ ਸਾਵੀਂ ਪੱਧਰੀ ਜ਼ਿੰਦਗੀ, ਤੇ ਲਾਸਟ ਹੈ ਜੀ ਸੂਬਾ ਸਿੰਘ ਅਲੋਪ ਹੋ ਰਹੇ ਚੇਟਕ। ਚਲਿਏ ਸਹੀ ਉੱਤਰ ਵੱਲ, ਤਾਂ ਸਹੀ ਉੱਤਰ ਹੈ ਆਪਸ਼ਨ ਸੱਸਾ, ਸੂਬਾ ਸਿੰਘ ਰਚਿਤ ਅਲੋਪ ਹੋ ਰਹੇ ਚੇਟਕ। ਇਹ ਰਚਨਾ ਸੂਬਾ ਸਿੰਘ ਦੀ ਹੀ ਹੈ। ਠੀਕ ਹੈ, ਤੇ ਬਾਕੀ ਵੀ ਆਪਾਂ ਡਿਸਕਸ ਕਰ ਲੈਂਦੇ ਹਾਂ। ਇਹ ਉਲਟ ਫੁਲਟ ਹੈ। ਮੌਤ ਰਾਣੀ ਦਾ ਘੁੰਡ ਹੈ ਜਿਹੜੀ ਰਚਨਾ ਉਹ ਹੈ ਲਾਲ ਸਿੰਘ ਕਮਲਾ ਅਕਾਲੀ ਦੀ। ਠੀਕ ਹੈ, ਤੇ ਜੋ ਰੂਪ ਰੀਝਾਂ ਤਾਂ ਰੂਪ ਤੋਂ ਕਲੀਅਰ ਹੋਊ ਤੁਹਾਨੂੰ, ਹਰਿੰਦਰ ਰੂਪ ਦੀ ਰਚਨਾ ਹੈ। ਤੇ ਬਾਕੀ ਬਚਿਆ ਸਾਵੀਂ ਪੱਧਰੀ ਜ਼ਿੰਦਗੀ, ਤਾਂ ਇਹ ਹੈ ਗੁਰਬਖਸ਼ ਸਿੰਘ ਪ੍ਰੀਤਲੜੀ। ਠੀਕ ਹੈ ਜੀ, ਅਗਲਾ ਸਾਡਾ ਕੁਐਸਚਨ ਹੈ ਨੌ ਸੌ ਪਚਾਸੀ ਨੰਬਰ, ਪੰਜਾਬੀ ਸਾਹਿਤਿਕ ਰਸਾਲਿਆਂ ਦਾ ਸਹੀ ਸਮੂਹ ਹੈ? ਸਿਰਜਣਾ, ਸੰਵਾਦ, ਖੋਜ ਪੱਤਰਿਕਾ, ਤ੍ਰਿਸ਼ੰਕੂ, ਆਰਸੀ, ਪਰਖ, ਅਲਖ, ਸ਼ਬਦ ਸ਼ਬਦ ਬੂੰਦ, ਗੋਸ਼ਟ, ਸ਼ਬਦ ਫਿਲਹਾਲ, ਪ੍ਰਵਚਨ। ਹਾਂਜੀ, ਤਾਂ ਰਾਈਟ ਆਪਸ਼ਨ ਹੈ ਸੱਸਾ ਆਪਸ਼ਨ। ਠੀਕ ਹੈ ਜੀ, ਇੱਥੇ ਹੀ ਖਤਮ ਕਰਦੇ ਹਾਂ ਆਪਣਾ ਅੱਜ ਦਾ ਮੌਕ ਟੈਸਟ, ਜਿਸ ਵਿੱਚ ਅਸੀਂ ਕੀਤੇ ਨੇ ਕੁੱਲ ਵੀਹ ਕੁਐਸਚਨ ਤੇ ਕੁਝ ਕੁਐਸਚਨ ਤੁਹਾਡੇ ਤੋਂ ਪੁੱਛੇ ਗਏ ਨੇ। ਸੌਰੀ, ਮੈਂ ਤਾਂ ਵੀਹ ਓਵਰ ਵੀਹ ਲਿਖਿਆ ਗਿਆ। ਠੀਕ ਹੈ, ਚਲੋ ਕੋਈ ਗੱਲ ਨਹੀਂ। I hope ਕਿ ਸਾਰਿਆਂ ਦੇ ਇੰਨੇ ਹੀ ਮਾਰਕਸ ਆਏ ਹੋਣ। ਕੋਈ ਗੱਲ ਨਹੀਂ, ਜੇ ਘੱਟ ਵੀ ਆਏ ਤਾਂ ਵੀ ਕੋਈ ਗੱਲ ਨਹੀਂ। ਤਾਂ ਤੁਸੀਂ ਸਾਰਿਆਂ ਨੇ ਹੀ ਆਪਣੇ ਮਾਰਕਸ ਆ ਜਿਹੜੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਟਾਈਪ ਕਰਨੇ ਆ ਕਿ ਤੁਹਾਨੂੰ ਕਿੰਨੇ ਮਾਰਕਸ ਆਏ ਨੇ ਅੱਜ ਦੇ ਇਸ ਮੌਕ ਟੈਸਟ ਦੇ ਵਿੱਚੋਂ। ਠੀਕ ਹੈ, ਤਾਂ ਟਾਈਪ ਜ਼ਰੂਰ ਕਰਿਓ ਜੀ ਕਿੰਨੇ ਮਾਰਕਸ ਨੇ ਤੁਹਾਡੇ ਤੇ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਆਪਣਾ ਅੱਜ ਦਾ mock test. Like and comment ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਜੇਕਰ ਪਸੰਦ ਆਇਆ ਤਾਂ ਆਪਣੇ ਫਰੈਂਡਸ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਕਰਦੇ ਰਹੋ ਪੰਜਾਬੀ ਦੀ ਤਿਆਰੀ ਤੇ ਦੇਖਦੇ ਰਹੋ ਤੁਹਾਡਾ ਆਪਣਾ superior study channel.